Gurdaspur ਦੇ ਜਵਾਨ Gurvinder Singh ਦਾ ਉਸਦੇ ਜੱਦੀ ਪਿੰਡ ਮਾਨੇਪੁਰ 'ਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਜੰਮੂ ਕਸ਼ਮੀਰ ਦੇ ਪੁੰਛ ਸੈਕਟਰ 'ਚ BSF battalion 137 'ਚ ਤੈਨਾਤ Gurvinder Singh ਦੀ ਮੌਤ ਖੱਡ 'ਚ ਡਿੱਗਣ ਕਾਰਨ ਹੋ ਗਈ ਸੀ। ਉਸ ਦੀ ਮ੍ਰਿਤਕ ਦੇਹ ਨੂੰ ਉਸਦੇ ਜੱਦੀ ਪਿੰਡ ਲਿਆਂਦਾ ਗਿਆ ਤੇ BSF ਦੀ ਟੁਕੜੀ ਵੱਲੋਂ salami ਦਿੱਤੀ ਗਈ। ਗੁਰਵਿੰਦਰ ਦੇ ਪਿਤਾ ਨੂੰ ਪੁੱਤ ਦੀ ਸ਼ਹਾਦਤ ਤੇ ਮਾਣ ਹੈ।
ਇਹਨਾਂ ਨੂੰ ਸ਼ੌਂਕ ਇਹਨਾਂ ਵੀ ਫੌਜ 'ਚ ਭਰਤੀ ਅਸੀਂ ਹੋਣਾ ਹੀ ਹੋਣਾ ਵਾ।
ਬਹੁਤ ਮਿਹਨਤ ਕਰਦੇ ਸੀ ਦੋਵੇਂ ਜਣੇ।
ਬੜੇ ਆਂਦੇ ਵੀ ਤੁਹਾਨੂੰ ਬਾਹਰ ਘੱਲ ਦਿੰਦੇ ਆ, ਉੱਥੇ ਘੱਲ ਦਿੰਦੇ ਆ, ਆਂਦੇ ਵੀ ਜਿੰਨਾ ਚਿਰ ਸਾਡੀ ਉਮਰ ਹੈ ਨਾ ਭਰਤੀ ਹੋਣ ਦੀ, ਅਸੀਂ ਇਹ ਭਰਤੀ ਹੋਣਾ ਵਾ, ਬਾਅਦ ਚ ਵੇਖਾਂਗੇ ਵੀ ਫਿਰ ਕੀ ਕਰਨਾ।
ਕੋਈ ਵੀ ਆਪਣੇ ਬਲਬੂਤੇ ਤੇ ਜੀ।
ਤੇ ਹੋਏ ਆ ਆਪਣੇ ਤਨੋਂ ਮਨੋਂ ਸੇਵਾ ਕਰਨ ਡਿਆ, ਕੋਈ ਗੱਦਾਰੀ ਨਹੀਂ ਮੁਲਕ ਨਾਲ ਕਰਨੀ ਵੀ ਅਸੀਂ ਜਾ ਕੇ ਗੱਦਾਰੀ ਕਰੀਏ ਤੇ ਪੈਸੇ ਕਮਾਈਏ, ਇਹ ਕੰਮ ਨਹੀਂ ਹੋ ਸਕਦਾ।
Gurvinder Singh ਨੂੰ ਸ਼ਰਧਾਂਜਲੀ ਦੇਣ ਪਹੁੰਚੇ ਕੈਬਨਿਟ ਮੰਤਰੀ Tript Rajinder Singh Bajwa ਨੇ ਸ਼ਹੀਦ ਦੇ ਪਰਿਵਾਰ ਨੂੰ 10 ਲੱਖ ਰੁਪਏ ਦੀ ਆਰਥਿਕ ਸਹਾਇਤਾ ਦੇਣ ਦਾ ਐਲਾਨ ਕੀਤਾ।
Punjab ਸਰਕਾਰ, ਕੈਪਟਨ ਸਾਹਿਬ ਦਾ ਸੁਨੇਹਾ ਆਇਆ, ਉਹਨਾਂ ਦਾ ਮੈਸੇਜ ਆਇਆ, 10 ਲੱਖ ਰੁਪਈਆ, ਇੱਕ ਯਾਦਗਾਰੀ ਗੇਟ, ਜੇ ਕੋਈ ਇਸ ਬੱਚੇ ਦਾ ਡਿਪੈਂਡੈਂਟ ਹੋਏਗਾ ਤਾਂ ਉਹਦੀ ਨੌਕਰੀ ਵੀ ਦਿੱਤੀ ਜਾਏਗੀ।
ਗੁਰਵਿੰਦਰ ਨੂੰ ਮੁੱਖ ਅਗਨੀ ਉਸਦੇ ਫੌਜੀ ਭਰਾ ਨੇ ਦਿੱਤੀ। ਜ਼ਿਕਰਯੋਗ ਹੈ ਕਿ Gurvinder Singh ਦੀ ਮੌਤ 1300 ਫੁੱਟ ਡੂੰਘੀ ਖੱਡ 'ਚ ਡਿੱਗਣ ਕਾਰਨ ਹੋਈ ਸੀ। Gurdaspur ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।